ਦਰਸ਼ਨਾਂ ਕਰਨ ਵਾਲਿਆਂ ਦੀ। ਕੋਈ ਕੁਝ ਭੇਟਾ ਰੱਖਦਾ ਹੈ ਸਤਿਗੁਰਾਂ ਦੇ ਅੱਗੇ, ਕੋਈ ਕੁਝ ਭੇਟਾ ਰੱਖਦਾ ਹੈ ਸਤਿਗੁਰਾਂ ਦੇ ਅੱਗੇ। ਬਹੁਤ ਬਹੁਤ ਕੀਮਤੀ ਭੇਟਾਵਾਂ ਗੁਰੂ ਦੇ ਸਾਹਮਣੇ ਲਿਆ ਕੇ ਰੱਖਦੇ ਨੇ ਸਿੱਖ ਸੇਵਕ। ਮਦਾਰ ਸ਼ਾਹ, ਇੱਕ ਗੱਲ ਕਵਾਂ ਪਿਆਰਿਓ, ਜਿਹੜਾ ਫਕੀਰ ਹੁੰਦਾ ਨਾ, ਫਕੀਰ ਰੱਬ ਦਾ ਪਿਆਰਾ, ਦੇਖੋ ਤਨ ਢੱਕਣ ਵਾਸਤੇ ਕੋਈ ਸਾਦਾ ਕਮੀਜ਼ ਪਾ ਲਵੇ, ਕੋਈ ਚੋਲਾ ਪਾ ਲਵੇ। ਚੋਲਾ ਪਾਉਣ ਦੇ ਨਾਲ ਧਰਮੀ ਨਹੀਂ ਬਣ ਜਾਣਾ, ਤਾਂ ਕਮੀਜ਼ ਪਾਉਣ ਦੇ ਨਾਲ ਅਧਰਮੀ ਨਹੀਂ ਬਣ ਜਾਣਾ। ਇਹ ਗੱਲ ਹੈ ਕਰਮ ਦੀ, ਅਮਲਾਂ ਦੀ। ਕੀ ਕਰ ਰਿਹਾ ਹੈ, ਕਰਮ ਕੀ ਹੈ ਇਹਦਾ, ਵਿਹਾਰ ਕੀ ਹੈ ਇਹਦਾ। ਤਨ ਢੱਕਣਾ ਉਹ ਕਿਸੇ ਤਰੀਕੇ ਨਾਲ ਢੱਕ ਲਵੇ ਕੋਈ, ਚੋਲੇ ਦਾ ਥੋੜਾ ਆਰਾਮ ਹੈ, ਹਵਾ ਲੱਗਦੀ ਸਾਰੇ ਤਨ ਨੂੰ, ਸੁੱਖ ਹੈ। ਫਕੀਰ ਫਿਰ ਉਹ ਘਰਾਂ ਵਿੱਚ 100 ਚੀਜ਼ਾਂ ਹੁੰਦੀਆਂ ਸੀ ਹਵਾ ਦੇ ਪ੍ਰਬੰਧ ਵਾਸਤੇ। ਚਲੋ ਤੁਸੀਂ ਪਿਛਲੀ ਗੱਲ ਸਮਝ ਲਓ, ਪੱਖੀਆਂ ਤਾਂ ਹੁੰਦੀਆਂ ਸੀ ਨਾ, ਤੇ ਹੁਣ ਪੱਖੀ ਫਕੀਰਾਂ ਨੇ ਜੰਗਲਾਂ ਵਿੱਚ ਰਹਿਣਾ, ਦੇਸ਼ ਦਾ ਰਟਨ ਕਰਨਾ, ਘੁੰਮਦੇ ਫਿਰਨਾ, ਤੋ ਪੱਖੀ ਚੁੱਕਦੇ ਫਿਰਦੇ ਹੋ। ਇਸ ਕਰਕੇ ਖੁੱਲਾ ਚੋਲਾ ਬਣਾਉਣ ਲੱਗ ਗਏ ਕਿ ਥੋੜੀ ਵੀ ਹਵਾ ਚੱਲੇ ਤੇ ਆਸੇ ਪਾਸੇ ਤੋਂ ਹਵਾ ਲੱਗ ਜਾਏ ਤਨ ਨੂੰ, ਪੱਖੇ ਦੀ ਲੋੜ ਨਾ ਪਵੇ। ਅਸਲ ਫਕੀਰ ਆ ਉਹ ਆਪਣੇ ਕਮੀਜ਼ ਨੂੰ ਜਾਂ ਆਪਣੇ ਚੋਲੇ ਨੂੰ ਜੇਬ ਨਹੀਂ ਲਵਾਉਂਦਾ। ਇਹ ਪੱਕੀ ਗੱਲ ਹੈ ਗੁਰਮੁਖ ਪਿਆਰਿਓ, ਕਿਤੇ ਪੁਰਾਣਾ ਇਤਿਹਾਸ ਪੜ੍ਹ ਕੇ ਦੇਖ ਲਓ। ਧੰਨ ਗੁਰੂ ਨਾਨਕ ਸਾਹਿਬ, ਉਹਨਾਂ ਦੇ ਚੋਲੇ ਵੀ ਪਏ ਹੋਣਗੇ ਕਿਤੇ ਨਾ ਕਿਤੇ ਜ਼ਰੂਰ। ਅੱਜ ਵੀ ਕਦੇ ਦੇਖ ਲੈਣਾ ਕਿ ਉਹਨਾਂ ਦੇ ਜੇਬ ਨੂੰ ਵੀ, ਚੋਲੇ ਨੂੰ ਜੇਬ ਨਹੀਂ ਹੋਊਗੀ। ਪੈਸਾ ਲੈ ਕੇ ਚੱਲਦੇ ਨਹੀਂ ਸੀ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ, ਨਾ ਕੋਈ ਖਾਣ ਪੀਣ ਦੀ ਚੀਜ਼ ਚੁੱਕ ਕੇ ਤੁਰਦੇ ਤੇ ਨਾ ਹੀ ਪੈਸਾ ਟਕਾ ਲੈ ਕੇ ਚੱਲਦੇ ਗੁਰੂ ਸਾਹਿਬ।
70 ਸਾਲ ਦੀ ਉਮਰ ਉਹਨਾਂ ਨੇ ਕੱਢੀ, ਕਮੀਜ਼ ਨੂੰ ਜੇਬ ਨਹੀਂ ਲਾਈ, ਚੋਲੇ ਨੂੰ ਜੇਬ ਨਹੀਂ ਲਾਈ। ਇਸ ਹੁਣ ਮਦਾਰ ਸ਼ਾਹ ਜਿਹੜਾ ਫਕੀਰ ਆ, ਇਹਦੇ ਚੋਲੇ ਨੂੰ ਜੇਬ ਹੀ ਹੈ ਨਹੀਂ। ਜਦ ਦੇਖਦਾ ਹੈ ਕਿ ਸਤਿਗੁਰਾਂ ਦੇ ਅੱਗੇ ਲੋਕ ਬਹੁਤ ਮੁੱਲੀ ਪਦਾਰਥ ਲਿਆਣ ਕੇ ਬਹੁਤ ਮਹਿੰਗੀਆਂ ਭੇਟਾਵਾਂ ਰੱਖਦੇ ਨੇ, ਤੇ ਮੈਂ ਕੀ ਰੱਖਾਂ? ਮੇਰੇ ਕੋਲ ਤਾਂ ਕੁਝ ਹੈ ਨਹੀਂ, ਮੈਂ ਤਾਂ ਕਮੀਜ਼ ਚੋਲੇ ਨੂੰ ਜੇਬ ਵੀ ਹੈ ਨਹੀਂ ਗੀ, ਕੀ ਰੱਖਾਂ ਮੈਂ? ਲਾਗੇ ਪਿਆਰੋ ਫੁੱਲਾਂ ਦੀ ਇੱਕ ਬਾੜੀ ਸੀ। ਇੱਕ ਫੁੱਲ ਤੋੜ, ਦੋ ਫੁੱਲ ਤੋੜ, ਤਿੰਨ ਫੁੱਲ, ਚਾਰ ਫੁੱਲ ਤੋੜ, ਨਹੀਂ ਚੰਗੇ ਲੱਗੇ, ਤੋੜ ਤੋੜ ਕੇ ਸੁੱਟੀ ਗਿਆ। ਜਿਹੜਾ ਫੁੱਲ ਚੰਗਾ ਲੱਗਾ ਉਹਨੂੰ ਵੀ ਆਹ ਫੁੱਲ ਸੋਹਣਾ ਹੈ, ਇਹ ਗੁਰੂ ਦੇ ਅਰਪਣ ਭੇਟ ਕਰਾਂ। ਦੇਖੋ ਫਿਰ ਅਸੀਂ ਵੀ ਬੜੀ ਸ਼ਰਧਾ ਦੇ ਨਾਲ ਗੁਰੂ ਦੇ ਅੱਗੇ ਭੇਟ ਕਰਦੇ ਹਾਂ ਫੁੱਲ। ਤੁਹਾਨੂੰ ਸਭ ਨੂੰ ਪਤਾ ਹੈ, ਤਾਜ਼ੇ ਫੁੱਲ ਤੋੜ ਕੇ ਗੁਰੂ ਦੇ ਸਾਹਮਣੇ ਭੇਟ ਕਰਦੇ ਹਾਂ। ਪਰ ਦੇਖ ਲਿਓ ਵੀ ਆਪਾਂ ਕਈ ਵਾਰ ਇਹ ਵਿਚਾਰ ਕਰਦੇ ਨੇ, ਪਾਪ ਪੁੰਨ ਹਮਰੇ ਵਸ ਨਾਹੀ, ਪਾਪ ਪੁੰਨ ਸਾਡੇ ਵਸ ਨਹੀਂ ਹੈ, ਤੇ ਨਾ ਹੀ ਸਾਨੂੰ ਪਾਪ ਪੁੰਨ ਦਾ ਪਤਾ ਵੀ ਪਾਪ ਪੁੰਨ ਕੀ ਹੈ। ਹੁਣ ਦੇਖੋ, ਇੱਕ ਸਾਹ ਲੈਣ ਵਾਲੀ ਚੀਜ਼ ਆ, ਜੀਂਦੀ ਚੀਜ਼ ਆ, ਉਹਨੂੰ ਅਸੀਂ ਤੋੜ ਕੇ ਉਹਦਾ ਸੁਹੱਪਣ ਗਵਾਉਂਦੇ ਆ, ਉਹਦਾ ਜੀਵਨ ਗਵਾਉਂਦੇ ਆ। ਇਹ ਪ੍ਰਵਾਨ ਨਹੀਂ ਗੁਰੂ ਨੂੰ। ਭਾਵੇਂ ਸਾਡੀ ਸ਼ਰਧਾ ਹੈ, ਇਹ ਗੱਲ ਵੱਖਰੀ ਹੈ। ਹੁਣ ਤੋੜਿਆ ਫੁੱਲ ਬਹੁਤ ਚੰਗਾ ਲੱਗਾ, ਫੁੱਲ ਤੋੜਿਆ, ਤੇ ਜਦੋਂ ਵਾਰੀ ਆਈ ਤੇ ਸਤਿਗੁਰਾਂ ਦੇ ਚਰਨਾਂ ਵਿੱਚ ਰੱਖ ਕੇ ਨਾ ਫੁੱਲ ਤੇ ਨਮਸਕਾਰ ਕਰਦੀ ਤੇ ਪਾਤਸ਼ਾਹ ਨੇ ਬਾਂਹ ਫੜ ਲਈ ਮਦਾਰ ਸ਼ਾਹ ਦੀ। ਆਪਾਂ ਕੁਦਰਤ ਦੀ ਗੱਲ ਕਰ ਰਹੇ ਹਾਂ ਪਿਆਰਿਓ, ਕੁਦਰਤ ਨਾਲ ਕਿੰਨਾ ਪਿਆਰ ਕਰਦੇ ਗੁਰੂ ਸਾਹਿਬ। ਬਾਂਹ ਫੜ ਲਈ, ਕਹਿਣ ਲੱਗੇ, ਮਦਾਰ ਸ਼ਾਹ, ਇਹ ਫੁੱਲ ਨੇ ਤੇਰਾ ਕੀ ਨੁਕਸਾਨ ਕਰ ਦਿੱਤਾ? ਆਹ ਫੁੱਲ ਨੇ ਤੇਰਾ ਕੀ ਨੁਕਸਾਨ ਕਰ ਦਿੱਤਾ? ਤੂੰ ਇਹਦਾ ਰੂਪ ਗਵਾਇਆ, ਇਹਦਾ ਸੁਹੱਪਣ ਗਵਾਇਆ, ਇਹਦਾ ਜੀਵਨ ਗਵਾਇਆ, ਇਹਨੇ ਕੀ ਅਪਰਾਧ ਕੀਤਾ ਸੀ? ਕਿਉਂ ਤੋੜਿਆ ਏ? ਐਡਾ ਵੱਡਾ ਪਿਆਰ ਕੁਦਰਤ ਨਾਲ, ਇੰਨਾ ਤਰਸ ਕੁਦਰਤ ਦੇ ਉੱਤੇ।
ਕਹਿੰਦਾ, ਪਾਤਸ਼ਾਹ, ਕੋਈ ਕੁਝ ਭੇਟਾ ਰੱਖਦਾ ਸੀ, ਕੋਈ ਕੁਝ ਭੇਟਾ ਰੱਖਦਾ ਸੀ, ਤੇ ਮੈਂ ਸੋਚਿਆ ਵੀ ਮੇਰੇ ਤੇ ਚੋਲੇ ਦੀ ਕੋਈ ਜੇਬ ਵੀ ਹੈ ਨਹੀਂ ਤੇ ਮੇਰੇ ਕੋਲ ਵੀ ਕੁਝ ਨਹੀਂ, ਤੇ ਮੈਂ ਕਿਵੇਂ ਕਰਾਂ, ਕੀ ਅਰਪਣ ਕਰਾਂ ਸਤਿਗੁਰਾਂ ਨੂੰ, ਕੀ ਭੇਟਾ ਰੱਖਾਂ ਮੈਂ? ਤੇ ਇੱਕ ਸ਼ਾਸਤਰ ਨੀਤੀ ਆ ਤੇ ਸਤਿਗੁਰਾਂ ਦੇ ਕੁਝ ਕੁ ਲੋਕ, ਕੁਝ ਕੁ ਜਗ੍ਹਾ ਹੁੰਦੀ ਆ ਜਿੱਥੇ ਖਾਲੀ ਹੱਥ ਮੱਥਾ ਨਹੀਂ ਟੇਕਿਆ ਜਾਂਦਾ। ਇੱਕ ਤਾਂ ਬਾਦਸ਼ਾਹ ਨੂੰ ਖਾਲੀ ਹੱਥ ਨਹੀਂ ਮਿਲਿਆ ਜਾਂਦਾ, ਸ਼ਾਸਤਰ ਨੀਤੀ ਮੁਤਾਬਕ ਗੱਲ ਕਰਾਂ ਮੈਂ। ਇੱਕ ਗੁਰੂ ਨੂੰ ਜਦੋਂ ਮਿਲਣਾ ਖਾਲੀ ਹੱਥ ਨਹੀਂ ਮਿਲਿਆ ਜਾਂਦਾ। ਕੁਝ ਨਾ ਕੁਝ, ਕੁਝ ਭੇਟਾ। ਇੱਥੋਂ ਤੱਕ ਵੀ ਇਤਿਹਾਸ ਵਿੱਚ ਗੱਲ ਆਈ ਹੈ ਵੀ ਨਾ ਭੇਟਾ ਕੁਝ ਹੋਣ ਕਰਕੇ, ਗਰੀਬੀ ਹੋਣ ਕਰਕੇ ਇੱਕ ਗੁੜ ਦੀ ਡਲੀ ਸਤਿਗੁਰਾਂ ਦੇ ਚਰਨਾਂ 'ਚ ਭੇਟ ਕਰ ਦਿੱਤੀ। ਔਰ ਉਹ ਜਦੋਂ ਦੇਖਿਆ ਬਾਦਸ਼ਾਹ ਵਾਂਗੂ ਵੀ ਲੋਕ ਬਹੁਤ ਬਹੁਤ ਵੱਡੀਆਂ ਭੇਟਾਵਾਂ ਲਾਉਂਦੇ ਨੇ, ਲੈ ਕੇ ਆਉਂਦੇ ਆ, ਨਮਸਕਾਰ ਕਰਦੇ ਗੁਰੂ ਨੂੰ, ਤੇ ਮੈਂ ਆਹ ਗੁੜ ਦੀ ਡਲੀ ਇਹ ਰੱਖੂੰਗਾ ਗੁਰੂ ਅੱਗੇ? ਸ਼ਰਮਾ ਗਿਆ ਵੀ ਇਹ ਤੁੱਛ ਜਿਹੀ ਭੇਟਾ ਪ੍ਰਵਾਨ ਕਰ ਦਊ ਗੁਰੂ? ਫਿਰ ਉਹ ਲੁਕਾਉਣ ਲੱਗਾ, ਉਹ ਸਿੱਖ ਲੁਕਾਉਣ ਲੱਗਾ ਵੀ ਸੰਗਤ ਵਿੱਚ ਮੇਰੀ ਬੇਇੱਜ਼ਤੀ ਹੋ ਗਈ। ਸਤਿਗੁਰੂ ਕਹਿਣ ਲੱਗੇ, ਜਿਹੜੀ ਸਿੱਖਾ ਭੇਟਾ ਲੈ ਕੇ ਆਇਆ ਨਾ, ਲੈ ਆ, ਡਰ ਨਾ। ਇਹ ਧੰਨ ਗੁਰੂ ਨਾਨਕ ਸਾਹਿਬ ਦਾ ਜਿਹੜਾ ਘਰ ਆ ਨਾ, ਇਹ ਕਿਸੇ ਚੀਜ਼ ਦੇ ਮੁਹਤਾਜ ਨਹੀਂ, ਇਹ ਚੀਜ਼ਾਂ ਦੇ ਗੁਲਾਮ ਨਹੀਂ, ਇਹ ਪੈਸਿਆਂ ਦੇ ਗੁਲਾਮ ਨਹੀਂ। ਇੱਥੇ ਤਾਂ ਖਾਲੀ ਆ ਜਾ, ਪਰ ਦਿਲ ਤੋਂ ਖਾਲੀ ਨਾ ਆਵੀਂ। ਖਾਲੀ ਹੱਥੀਂ ਆ ਜਾ, ਪਰ ਪ੍ਰੇਮ ਤੋਂ ਖਾਲੀ ਨਾ ਆਵੀਂ। ਇੱਥੇ ਪ੍ਰੇਮ ਦੀ ਖੇਡ ਆ, ਇੱਥੇ ਵਸਤੂਆਂ ਦੀ ਖੇਡ ਨਹੀਂ। ਗੁਰੂ ਘਰ ਵਸਤੂਆਂ ਦੇ ਗੁਲਾਮ ਨਹੀਂ।
ਕਿੱਡੀ ਵੱਡੇ ਰੱਬੀ ਗੁਣ ਮਿਲਦੇ ਆ। ਫਿਰ ਆਹ ਬੈਠੇ ਨੇ ਫਰੀਦ ਭਗਤ ਰਵਿਦਾਸ ਸਾਹਿਬ ਜੀ ਵੀ, ਹੋਰ ਭਗਤ ਵੀ ਬੈਠੇ ਨੇ, ਇਹਨਾਂ ਨੂੰ ਪੁੱਛ ਲਓ। ਇਹਨਾਂ ਨੇ ਨਾਂ ਲੈ ਲੈ ਕੇ ਕਿਹਾ, ਨਾਂ ਲੈ ਲੈ ਕੇ ਵੀ ਸਤਿਗੁਰਾਂ ਦੇ ਅੱਗੇ ਕਿਹੜੀ ਕਿਹੜੀ ਭੇਟ ਚੀਜ਼ ਰੱਖਾਂ। ਤੇ ਗੱਲ ਕਿੱਥੋਂ ਸ਼ੁਰੂ ਕੀਤੀ? ਦੁੱਧ ਤੋਂ, ਐਸੇ ਫੁੱਲਾਂ ਤੋਂ, ਵੀ ਜੇ ਦੁੱਧ ਲੈ ਕੇ ਜਾਣਾ ਗੁਰੂ ਵਾਸਤੇ ਤੇ ਉਹਦੇ ਪਹਿਲਾਂ ਵੱਛੇ ਨੇ ਜੂਠਾ ਕਰ ਦਿੱਤਾ। ਫੁੱਲ ਲੈ ਕੇ ਜਾਣਾ ਏ ਤੇ ਫੁੱਲ ਭੰਵਰਿਆਂ ਨੇ, ਮੱਖੀਆਂ ਨੇ ਗੰਦਾ ਕੀਤਾ ਹੋਇਆ ਹੈ। ਇਹਦਾ ਕਈ।